ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਵਿੱਚ ਪ੍ਰੀਤ ਸੰਦੀਪ ਦੇ ਪੇਕੇ ਘਰ ਆਈ ਹੁੰਦੀ ਹੈ ਅਤੇ ਇੱਥੇ ਸੰਦੀਪ ਆਪਣੀ ਮਾਂ ਦੇ ਨਾਲ ਜਾਣ ਦੀਆਂ ਸਲਾਹਾਂ ਬਣਾ ਰਹੀ ਹੁੰਦੀ ਹੈ ਅਤੇ ਉੱਧਰ ਪੁਲਿਸ ਵਾਲੇ ਵਿੱਕੀ ਨੂੰ ਜਦੋਂ ਫੜਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ ਤਫਤੀਸ਼ ਕਰ ਰਹੇ ਹੁੰਦੇ ਹਨ ਅਤੇ ਉਸ ਨੂੰ ਕੁੱਟ-ਕੁੱਟ ਕੇ ਮਨਾ ਰਹੇ ਹੁੰਦੇ ਹਨ ਕਿ ਪੈਸੇ ਦੱਸ ਦੇ ਤੂੰ ਕਿੰਨੇ ਕਿੰਨੇ ਕਿੱਥੋਂ ਚੋਰੀ ਕੀਤੇ ਆ ਅਤੇ ਤੇਰੀ ਸਜ਼ਾ ਅਸੀਂ ਕਟਵਾ ਸਕਦੇ ਹਾਂ ਜੇਕਰ ਤੂੰ ਉਹਨਾਂ ਦੇ ਥੋੜ੍ਹੇ ਬਾਹਲੇ ਪੈਸੇ ਮੋੜ ਦੇਵੇਂ ਤਾਂ। ਪਰ ਇੱਥੇ ਵਿੱਕੀ ਨੂੰ ਸਫਾਈ ਕਰਨ ਲਗਾ ਲਿਆ ਜਾਂਦਾ ਹੈ ਕਿਉਂਕਿ ਸਫਾਈ ਕਰਮਚਾਰੀ ਥਾਣੇ ਦੇ ਵਿੱਚ ਨਹੀਂ ਆਏ ਹੁੰਦੇ ਗੇ ਅਤੇ ਉਸ ਦੀ ਹਾਲਤ ਕੁੱਟ-ਕੁੱਟ ਕੇ ਬਹੁਤ ਮੰਦੀ ਕੀਤੀ ਹੁੰਦੀ ਹੈ ਪੁਲਿਸ ਵਾਲਿਆਂ ਨੇ। ਅਤੇ ਇੱਥੇ ਉਹਦੀ ਮਾਂ ਉਹਨੂੰ ਛੁਡਵਾਉਣ ਦੇ ਲਈ ਆਉਂਦੀ ਹੈ ਅਤੇ ਉਹਨੂੰ ਵੇਖ ਕੇ ਬਹੁਤ ਹੈਰਾਨ ਹੁੰਦੀ ਹੈ ਕਿ ਮੇਰਾ ਪੁੱਤ ਝਾੜੂ ਲਾ ਰਿਹਾ ਹੈ। ਅਤੇ ਫਿਰ ਅੱਗੋਂ ਪੁਲਿਸ ਵਾਲਾ ਚੰਗੀ ਮਾਂ ਨੂੰ ਠੰਡ ਪਾਉਂਦਾ ਹੈ ਅਤੇ ਕਹਿੰਦਾ ਹੈ ਕਿ ਇਹ ਤਾਂ ਝਾੜੂ ਲਾਉਣ ਦੇ ਕਾਬਲ ਵੀ ਨਹੀਂ ਕੰਮ ਕਰਦਾ ਗਾ, ਤੁਸੀਂ ਤਾਂ ਇਹਨੂੰ ਹੋਰ ਉਤਾਂਹ ਚੁੱਕਦੇ ਹੋ ਇਹਦੀਆਂ ਗੱਲਾਂ ਨੂੰ। ਅਤੇ ਇੱਥੇ ਫਿਰ ਬਹੁਤ ਜ਼ਿਆਦਾ ਹੀ ਇਮੋਸ਼ਨਲ ਸੀਨ ਹੁੰਦਾ ਹੈ ਮਾਂ ਅਤੇ ਪੁੱਤ ਦਾ। ਅਤੇ ਫਿਰ ਇੱਥੇ ਮਾਂ ਹੱਥ ਜੋੜਦੀ ਹੈ ਕਿ ਜਲਦੀ ਤੋਂ ਜਲਦੀ ਮੇਰੇ ਪੁੱਤ ਨੂੰ ਛੱਡ ਦਿਓ, ਮੈਂ ਕੋਈ ਹੀਲਾ ਕਰ ਲੂੰਗੀ ਪੈਸਿਆਂ ਦਾ। ਅਤੇ ਫਿਰ ਉਹ ਥਾਣੇਦਾਰ ਕਹਿੰਦਾ ਹੈ ਕਿ ਤੁਸੀਂ ਇੱਥੇ ਪੰਜ ਰੁਪਈਆਂ ਦੀ ਪੂਰੀ ਕਰ ਸਕਦੇ ਹੋ, ਜੇਕਰ ਕਰ ਸਕਦੇ ਹੋ ਤਾਂ ਇਸ ਹਾਈ ਕੋਰਟ ਦੇ ਵਿੱਚ ਹੁਣ ਮਾਨਯੋਗ ਜੱਜ ਸਾਹਿਬਾਨ ਨੇ ਫੈਸਲਾ ਲੈਣਾ ਹੈ, ਨਾ ਕਿ ਮਾਈ ਸਾਡੇ ਹੱਥ ਵਿੱਚ। ਅਤੇ ਇੱਥੇ ਮਾਤਾ ਬਹੁਤ ਤਰਲੇ ਕਰਦੀ ਹੈ ਅਤੇ ਮਿੰਨਤਾਂ ਕਰਦੀ। ਉੱਧਰ ਪ੍ਰੀਤ ਅਤੇ ਸੰਦੀਪ ਘਰ ਪਹੁੰਚ ਜਾਂਦੀਆਂ ਹਨ ਅਤੇ ਬੁੱਢੀ ਨੇ ਸਕੀਮਾਂ ਲਗਾਈਆਂ ਹੁੰਦੀਆਂ ਹਨ ਕਿ ਮੈਂ ਘਰ ਵੇਚ ਕੇ ਆਪਣੇ ਪੁੱਤ ਨੂੰ ਛੁਡਾ ਲਵਾਂਗੀ। ਅਤੇ ਫਿਰ ਇੱਥੇ ਚੰਗੀ ਮਾਰ ਕੁਟਾਈ ਹੁੰਦੀ ਹੈ ਅਤੇ ਮਾਤਾ ਦੇ ਕੁਟਾਪਾ ਚੜ੍ਹਦਾ ਹੈ ਦੋਨਾਂ ਨੂੰਹਾਂ ਦੇ ਦੁਆਰਾ, ਕਿਉਂਕਿ ਮਾਤਾ ਵਿਗੜੀ ਹੀ ਬਹੁਤ ਹੁੰਦੀ ਹੈ, ਕਿਉਂਕਿ ਪ੍ਰੀਤ ਅਤੇ ਸੰਦੀਪ ਘਰੋਂ ਹੀ ਸਲਾਹ ਬਣਾ ਕੇ ਆਈਆਂ ਹੁੰਦੀਆਂ ਹਨ ਕਿ ਅੱਜ ਆਪਾਂ ਮੰਮੀ ਨੂੰ ਸਬਕ ਸਿਖਾ ਹੀ ਦੇਣਾ ਹੈ। ਅਤੇ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ ਹੈ। ਅਤੇ ਇੱਥੇ ਮਾਤਾ ਨੂੰ ਨੱਥ ਪਾ ਲਈ ਜਾਂਦੀ ਹੈ, ਚੰਗੀ ਤਰ੍ਹਾਂ ਉਸ ਦੀਆਂ ਨਾਸਾਂ ਭੰਨ ਦਿੱਤੀਆਂ ਜਾਂਦੀਆਂ ਹਨ ਅਤੇ ਮਾਤਾ ਨੂੰ ਕੋਈ ਗੁਆਂਢੀ ਛੁਡਾਉਣ ਵਾਲਾ ਵੀ ਨਹੀਂ ਆਉਂਦਾ ਗਾ। ਅਤੇ ਇੱਥੇ ਚੰਗੀ ਤਰ੍ਹਾਂ ਉਸ ਦੀ ਤਸੱਲੀ ਬਖਸ਼ ਉਹਦੀ ਕੀਤੀ ਜਾਂਦੀ ਹੈ ਰਿਪੇਅਰ, ਜੋ ਕਿ ਉਹ ਵਿਗੜੀ ਹੁੰਦੀ ਹੈ। ਅਤੇ ਸੰਦੀਪ ਕਹਿੰਦੀ ਜੇਕਰ ਮਾਤਾ ਰੋਟੀ ਖਾਣੀ ਹੈ ਤਾਂ ਖਾ ਲਾ, ਨਹੀਂ ਤਾਂ ਫੇਰ ਵੇਖੀ ਜੇ ਬੋਲੀ ਤਾਂ ਅੱਗੋਂ। ਨੈਕਸਟ ਵੀਡੀਓ ਲਈ।